Ludhiana 'ਚ ਹੋਏ ਟ੍ਰਿਪਲ ਮਰ+ਡਰ ਕੇਸ ਦੇ ਵਿੱਚ ਆ ਗਿਆ ਹੈ ਨਵਾਂ ਮੋੜ। ਕੌਣ ਸੀ ਕਾਤਲ, ਕਿਸ ਦੀ ਸੀ ਸਾਜ਼ਿਸ਼, ਹੋਇਆ ਵੱਡਾ ਖੁਲਾਸਾ। Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। Ludhiana ਦੇ ਵਿੱਚ ਦੇਰ ਰਾਤ ਤਿੰਨ ਮਰਡਰ ਹੁੰਦੇ ਨੇ, ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਕਤਲ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਘਰ ਦੇ ਵਿੱਚੋਂ ਮਿਲੀਆਂ ਜਦੋਂ ਕੋਠੀ ਦਾ ਤਾਲਾ ਤੋੜਿਆ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਰਿਟਾਇਰਡ ਪੁਲਿਸ ਅਫਸਰ ਦੀ ਬੇਟੀ ਦਾ ਫੋਨ ਆਇਆ ਅਤੇ ਉਸ ਤੋਂ ਬਾਅਦ ਹੀ ਘਰਾਂ ਦੇ ਤਾਲੇ ਤੋੜੇ ਗਏ, ਜਿਸ ਤੋਂ ਬਾਅਦ ਦੇਖਿਆ ਗਿਆ ਕਿ ਤਿੰਨਾਂ ਜੀਆਂ ਦਾ ਕਤਲ ਹੋਇਆ ਸੀ। ਪਹਿਲੀ ਨਜ਼ਰ ਤਾਂ ਇਹ ਲੱਗਦਾ ਹੈ ਕਿ ਕਿਸੇ ਦੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਸੱਟਾਂ ਮਾਰ-ਮਾਰ ਕੇ ਤਿੰਨਾਂ ਦਾ ਕਤਲ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਉਸ ਵਕਤ ਸੋ ਰਿਹਾ ਸੀ ਜਦੋਂ ਹਮਲਾਵਰ ਖਿੜਕੀ ਦੇ ਰਾਹੀਂ ਦਾਖਲ ਹੁੰਦੇ ਨੇ ਅਤੇ ਇਹਨਾਂ ਤਿੰਨਾਂ ਜੀਆਂ ਦਾ ਕਤਲ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਪੁਲਿਸ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਮਲਾਵਰਾਂ ਦੀ ਗਿਣਤੀ ਕਾਫੀ ਜ਼ਿਆਦਾ ਹੋਵੇਗੀ ਅਤੇ ਉਹਨਾਂ ਦੇ ਵੱਲੋਂ ਇਹਨਾਂ ਤਿੰਨਾਂ ਦਾ ਕਤਲ ਕੀਤਾ ਗਿਆ। ਤਾਂ Ludhiana ਜ਼ਿਲ੍ਹੇ ਦੇ ਪਿੰਡ ਨੂਰਪੁਰ ਬੇਟ ਦਾ ਇਹ ਮਾਮਲਾ ਹੈ, ਜਿੱਥੇ ਸੇਵਾ ਮੁਕਤ ਪੁਲਿਸ ਏਐਸਆਈ ਸਣੇ ਉਸ ਦੀ ਪਤਨੀ ਅਤੇ ਜਵਾਨ ਪੁੱਤਰ ਦਾ ਕਤਲ ਕਰ ਦਿੱਤਾ ਗਿਆ ਹੈ। ਤਿੰਨਾਂ ਦੀਆਂ ਲਾਸ਼ਾਂ ਐਤਵਾਰ ਦੇਰ ਰਾਤ ਉਹਨਾਂ ਦੀ ਰਿਹਾਇਸ਼ ਵਿੱਚੋਂ ਮਿਲੀਆਂ ਨੇ। ਜਾਂਚ 'ਚ ਜੁਟੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਤੇ ਭਾਰੀ ਲੋਹੇ ਦੇ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਉਹਨਾਂ ਖਦਸ਼ਾ ਪ੍ਰਗਟਾਇਆ ਹੈ ਕਿ ਹਮਲਾਵਰਾਂ ਦੀ ਗਿਣਤੀ ਕਾਫੀ ਜ਼ਿਆਦਾ ਹੋਵੇਗੀ। ਇੱਕੋ ਪਰਿਵਾਰ ਦੇ ਤਿੰਨ ਜੀ ਹਲਾਕ। ਹੰਬੜਾ ਪੁਲਿਸ ਥਾਣੇ ਦੇ ਪਿੰਡ ਨੂਰਪੁਰ ਬੇਟ ਵਿਖੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਦਾ ਇੱਕ ਕਤਲ ਹੋਣ ਦਾ ਦਿਲ ਕੰਬਾਊ ਸਮਾਚਾਰ ਜਿਹੜਾ ਉਹ ਪ੍ਰਾਪਤ ਹੁੰਦਾ, ਜਿਸ ਤੋਂ ਬਾਅਦ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ। ਭਾਵੇਂ ਕਿ ਮੁਕੰਮਲ ਵੇਰਵਿਆਂ ਦੀ ਉਡੀਕ ਹੈ, ਪਰ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪੁੱਜ ਕੇ ਸਾਬਕਾ ਪੁਲਿਸ ਕਰਮਚਾਰੀ ਕੁਲਦੀਪ ਸਿੰਘ, ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਨੌਜਵਾਨ ਪੁੱਤਰ ਪਾਲੀ ਗਰੇਵਾਲ ਦੀਆਂ ਲਾਸ਼ਾਂ ਖੂਨ ਨਾਲ ਲੱਥਪੱਥ ਵੇਖੀਆਂ। ਪਹਿਲੀ ਨਜ਼ਰੇ ਇੰਜ ਜਾਪਦਾ ਹੈ ਕਿ ਸਿਰ ਵਿੱਚ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਦੀ ਜਾਂਚ ਲੱਡੋਵਾਲ ਦੇ ਐਸਐਚਓ ਜਗਦੇਵ ਸਿੰਘ ਧਾਲੀਵਾਲ ਤੇ ਚੌਕੀ ਇੰਚਾਰਜ ਹੰਬੜਾ ਗੁਰਮੀਤ ਸਿੰਘ ਦੇ ਉੱਚ ਅਧਿਕਾਰੀ ਬਰੀਕੀ ਦੇ ਨਾਲ ਕਰ ਰਹੇ ਨੇ ਤੇ ਹਰ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਬੇਟੀ ਦੇ ਫੋਨ ਤੋਂ ਬਾਅਦ ਕਤਲਾਂ ਦਾ ਖੁਲਾਸਾ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਤਿੰਨ ਕਤਲ ਜਿਹੜੇ ਨੇ ਉਹ ਸ਼ਨੀਵਾਰ ਦੇਰ ਰਾਤ ਹੀ ਹੋ ਗਏ ਸਨ। ਮ੍ਰਿਤਕਾ ਮ੍ਰਿਤਕ ਸਾਬਕਾ ਪੁਲਿਸ ਅਧਿਕਾਰੀ ਦੀ ਬੇਟੀ ਦੀ ਸ਼ਨੀਵਾਰ ਦੇਰ ਸ਼ਾਮ ਪਰਿਵਾਰ ਦੇ ਨਾਲ ਗੱਲਬਾਤ ਵੀ ਹੋਈ ਸੀ, ਪਰ ਅਗਲੇ ਹੀ ਦਿਨ ਬੇਟੀ ਨੇ ਮਾਤਾ-ਪਿਤਾ ਅਤੇ ਭਰਾ ਨੂੰ ਕਈ ਫੋਨ ਕੀਤੇ, ਪਰ ਕਿਸੇ ਨੇ ਵੀ ਫੋਨ ਨਹੀਂ ਚੁੱਕਿਆ। ਫੋਨ ਨਾ ਚੁੱਕਣ ਤੇ ਕੁੜੀ ਨੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਜਿਨ੍ਹਾਂ ਪਿੰਡ ਦੇ ਸਰਪੰਚ ਦੇ ਨਾਲ ਗੱਲ ਕੀਤੀ ਅਤੇ ਫਿਰ ਕੋਠੀ ਦੇ ਤਾਲੇ ਤੋੜੇ ਗਏ ਤਾਂ ਇਹਨਾਂ ਦੀਆਂ ਲਾਸ਼ਾਂ ਮਿਲੀਆਂ। ਪਿੰਡ ਦੇ ਸਰਪੰਚ ਨੇ ਪੀਸੀਆਰ ਦਸਤੇ ਦੇ ਨਾਲ ਮੌਕੇ ਤੇ ਪਹੁੰਚ ਕੇ ਤਾਲਾ ਤੋੜਿਆ ਅਤੇ ਤਿੰਨੇ ਪਰਿਵਾਰਕ ਮੈਂਬਰ ਜਿਹੜੇ ਸਨ ਉਹ ਖੂਨ ਦੇ ਨਾਲ ਲੱਥਪੱਥ ਪਏ ਸਨ।
ਹਾਸਲ ਜਾਣਕਾਰੀ ਮੁਤਾਬਕ ਸੇਵਾ ਮੁਕਤ ਏਐਸਆਈ ਦੀ ਲਾਸ਼ ਘਰ ਦੀ ਲੌਬੀ ਦੇ ਵਿੱਚ ਫਰਸ਼ ਤੇ ਪਈ ਮਿਲੀ, ਜਦਕਿ ਬੇਟੇ ਅਤੇ ਮਾਂ ਦੀਆਂ ਲਾਸ਼ਾਂ ਜਿਹੜੀ ਸਨ ਉਹ ਕਮਰੇ ਦੇ ਵਿੱਚ ਇੱਕੋ ਬੈੱਡ ਤੇ ਪਈਆਂ ਮਿਲੀਆਂ। ਕਤਲ ਦੇ ਸਮੇਂ ਪਰਿਵਾਰ ਸੋ ਰਿਹਾ ਸੀ। ਸੂਚਨਾ ਮਿਲਣ ਤੇ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਸਣੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਜਾਂਚ ਦੌਰਾਨ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸੁੱਤੇ ਪਏ ਪਰਿਵਾਰ ਤੇ ਹਮਲਾ ਹੋਇਆ ਹੈ। ਫਿਲਹਾਲ ਤਿੰਨੋਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਸਾਰਾ ਮਾਮਲਾ ਜਿਹੜਾ ਉਹ ਸਪਸ਼ਟ ਹੋਵੇਗਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਜਿਹੜੇ ਸਨ ਉਹ ਖਿੜਕੀ ਰਾਹੀਂ ਦਾਖਲ ਹੋਏ ਸਨ। ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਮੁੱਢਲੀ ਜਾਂਚ ਵਿੱਚ ਇਹ ਮਾਮਲਾ ਦੋਸਤਾਨਾ ਰੰਜਿਸ਼ ਦਾ ਜਾਪਦਾ ਹੈ। ਕੁਲਦੀਪ ਸਿੰਘ ਦੇ ਘਰ ਵਾਟਰ ਸਪਲਾਈ ਆਦਿ ਦਾ ਕੰਮ ਚੱਲ ਰਿਹਾ ਸੀ, ਜਿਸ ਕਾਰਨ ਲੇਬਰ ਲੱਗੀ ਹੋਈ ਸੀ। ਹੁਣ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਮਜ਼ਦੂਰ ਕਿਸ ਸਮੇਂ ਘਰੇ ਆਏ ਅਤੇ ਕਿਸ ਸਮੇਂ ਉੱਥੋਂ ਚਲੇ ਗਏ। ਉੱਥੇ ਹੀ ਪਰਿਵਾਰ ਦੇ ਕੋਲ ਇੱਕ ਪੌੜੀ ਵੀ ਪਈ ਮਿਲੀ। ਪੁਲਿਸ ਵੱਲੋਂ ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਹਮਲਾਵਰ ਇਸ ਪੌੜੀ ਰਾਹੀਂ ਅੰਦਰ ਦਾਖਲ ਹੋਏ ਸਨ। ਹਮਲਾਵਰ ਨੇ ਸਿਰ ਅਤੇ ਚਿਹਰੇ ਤੇ ਵਾਰ ਕੀਤੇ ਸਨ। ਇਹ ਵੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਸੇਵਾ ਮੁਕਤ ਏਐਸਆਈ ਦੀ ਲਾਸ਼ ਘਰ ਦੀ ਲੌਬੀ ਦੇ ਵਿੱਚ ਫਰਸ਼ ਤੇ ਪਈ ਮਿਲੀ ਸੀ। ਪਤਨੀ ਪਰਮਜੀਤ ਕੌਰ ਅਤੇ ਜਵਾਨ ਮੁੰਡੇ ਗੁਰਵਿੰਦਰ ਸਿੰਘ ਮੰਜੇ ਤੇ ਮਰੇ ਹੋਏ ਮਿਲੇ। ਹਮਲਾਵਰਾਂ ਨੇ ਸਿਰ ਅਤੇ ਚਿਹਰੇ ਤੇ ਸੱਟਾਂ ਜਿਹੜੀਆਂ ਸਨ ਉਹ ਮਾਰੀਆਂ ਸਨ। ਹਮਲਾਵਰਾਂ ਨੇ ਤਿੰਨਾਂ ਦਾ ਦਰਦਨਾਕ ਢੰਗ ਦੇ ਨਾਲ ਕਤਲ ਕੀਤਾ ਹੈ। ਉਹਨਾਂ ਅੱਗੇ ਇਹ ਵੀ ਦੱਸਿਆ ਕਿ ਮਰਨ ਵਾਲੇ ਤਿੰਨਾਂ ਦੀਆਂ ਲਾਸ਼ਾਂ ਦਾ ਖੂਨ ਜਿਹੜਾ ਸੀਗਾ ਉਹ ਵਗ ਵਗ ਕੇ ਸੁੱਕ ਗਿਆ ਸੀ ਜਦੋਂ ਉਹ ਪੁਲਿਸ ਉੱਥੇ ਪਹੁੰਚੀ, ਕਿਉਂਕਿ ਜਿਹੜਾ ਸ਼ੱਕ ਹੈ ਉਹ ਜਤਾਇਆ ਜਾ ਰਿਹਾ ਕਿ ਚੌਵੀ ਘੰਟੇ ਪਹਿਲਾਂ ਉਹਨਾਂ ਦਾ ਕਤਲ ਹੋਇਆ ਸੀਗਾ। ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਮਜ਼ਦੂਰਾਂ ਦੇ ਜਾਣ ਮਗਰੋਂ ਹਮਲਾਵਰਾਂ ਨੇ ਘਰ ਦੇ ਅੰਦਰ ਵੜ ਕੇ ਮੁੱਖ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਦਿੱਤਾ ਅਤੇ ਕਤਲ ਕਰਨ ਤੋਂ ਬਾਅਦ ਖਿੜਕੀ ਰਾਹੀਂ ਉਹ ਫਰਾਰ ਹੋ ਗਏ ਸਨ। ਦੱਸਿਆ ਵੀ ਜਾ ਰਿਹਾ ਕਿ ਬੇਟੇ ਦਾ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਮਹਿਲਾ ਸੈੱਲ ਵਿੱਚ ਤੈਨਾਤ ਕੁਲਦੀਪ ਸਿੰਘ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਸੇਵਾ ਮੁਕਤ ਹੋਏ ਸਨ। ਬੇਟੇ ਗੁਰਵਿੰਦਰ ਸਿੰਘ ਉਰਫ ਪਾਲੀ ਦਾ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਉਸ ਦੀ ਪਤਨੀ ਗਰਭਵਤੀ ਦੱਸੀ ਜਾ ਰਹੀ ਹੈ। ਪਾਲੀ ਦੋ ਦਿਨ ਪਹਿਲਾਂ ਹੀ ਆਪਣੀ ਪਤਨੀ ਨੂੰ ਪਿੰਡ ਪਾਇਲ ਨੇੜੇ ਉਸ ਦੇ ਪੇਕੇ ਘਰ ਛੱਡ ਕੇ ਆਇਆ ਸੀ ਅਤੇ ਸ਼ਨੀਵਾਰ ਦੇਰ ਰਾਤ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ ਅਤੇ ਐਤਵਾਰ ਦੇਰ ਰਾਤ ਇਹ ਪਤਾ ਲੱਗਦਾ ਹੈ ਜਦੋਂ ਕੋਠੀ ਦੇ ਤਾਲੇ ਤੋੜੇ ਜਾਂਦੇ ਨੇ ਅਤੇ ਪਿੰਡ ਦੇ ਸਰਪੰਚ ਸਣੇ ਪੁਲਿਸ ਦਸਤਾ ਜੋ ਹੈ ਉਹ ਅੰਦਰ ਜਾਂਦਾ ਹੈ ਅਤੇ ਤਿੰਨੇ ਜੀਆਂ ਦੀਆਂ ਲਾਸ਼ਾਂ ਜਿਹੜੀਆਂ ਸਨ ਉਹ ਖੂਨ ਦੇ ਨਾਲ ਲੱਥਪੱਥ ਮਿਲਦੀਆਂ ਨੇ।
ਥਾਣਾ ਲਾਡੋਵਾਲ ਦੇ ਏਰੀਏ ਦੇ ਵਿੱਚ ਉਹਨੂੰ ਇਹ ਜਿਹੜੇ ਮਰਡਰ ਹੋਏ ਆ। ਇਹ ਸਾ ਕੁਲਦੀਪ ਸਿੰਘ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਰਿਟਾਇਰ ਹੋਏ ਸੀ, ਅ, ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਤੌਰ 'ਤੇ ਕੰਮ ਕਰਦੇ ਸੀ ਅਤੇ ਦੋ ਹਜ਼ਾਰ ਉੱਨੀ 'ਚ ਵੂਮਨ ਸੈੱਲ ਦੇ ਵਿੱਚ ਉੱਥੇ ਲੱਗੇ ਹੋਏ ਸੀ। ਇਹਨਾਂ ਦਾ ਜਿਹੜਾ ਇੱਥੇ ਮਰਡਰ ਹੈ ਜਿਹੜਾ, ਉਹਦੇ ਵਿੱਚ ਉਹਨੂੰ ਅ, ਤਿੰਨ ਜਾਣੇ, ਸਾ ਕੁਲਦੀਪ ਸਿੰਘ ਅਤੇ ਉਹਨਾਂ ਦਾ ਵਾਈਫ ਅਤੇ ਉਹਨਾਂ ਦਾ ਬੇਟਾ, ਤਿੰਨੇ ਜਿਹੜੇ ਮਰਡਰ ਹੋਇਆ ਹੋਇਆ। ਮਰਡਰ ਲਈ ਜਿਹੜਾ ਕੋਈ ਅ, ਜਿਵੇਂ ਕਹਿ ਲਓ ਹਾਂ, ਜਿਹੜੀ ਨਹੀਂ ਵੈਪਨ, ਕੋਈ ਚੀਜ਼ ਮਾਰ ਕੇ ਇਹਨਾਂ ਦੇ, ਹਾਂ, ਤੇਜ਼ ਧਾਰ ਬਣੀ ਜਿਵੇਂ ਸੱਬਲ ਟਾਈਪ ਜਾਂ ਉਹਦੇ 'ਚ ਉਹਨੂੰ ਉਸ ਚੀਜ਼ ਦੀ ਸੱਟ ਮਾਰ ਕੇ ਜਿਹੜੇ ਇਹਨਾਂ ਦੇ ਤਿੰਨੇ ਪਰਿਵਾਰ ਦੇ ਮੈਂਬਰਾਂ ਦਾ ਮਰਡਰ ਹੋਇਆ ਹੋਇਆ। ਅਸੀਂ ਲਗਭਗ ਹੁਣ ਇੱਥੇ ਗਿਆਰਾਂ ਵਜੇ ਵੇ ਆ ਰਾਤ ਦੇ, ਅਸੀਂ ਸਾਰੇ ਅਫਸਰ ਇੱਥੇ ਇਸ ਮੌਕੇ 'ਤੇ ਹਾਂ ਅਤੇ ਫਿਲਹਾਲ ਜਿਹੜੀ ਇਹਨਾਂ ਦੇ ਵਿੱਚ ਇਹ ਲੱਗਦੀ ਹੈ ਵੀ ਕੋਈ ਫਰੈਂਡਲੀ ਇਹਨਾਂ ਦੇ ਘਰੇ ਕੋਈ ਕੰਮਕਾਜ ਹੋ ਰਿਹਾ ਸੀਗਾ, ਜਿਹਦੇ 'ਚੋਂ ਕਹਿ ਦਿਓ ਵਾਟਰ ਸਪਲਾਈ ਦਾ ਆਪਦਾ ਠੀਕ ਹੋ ਰਿਹਾ ਸੀ ਜਾਂ ਹੋਰ ਹੋ ਰਿਹਾ ਸੀ, ਲੇਬਰ ਲੱਗੀ ਵੀ ਸੀ ਅਤੇ ਸਾਡੇ ਕਈ ਥਿਊਰੀਆਂ 'ਤੇ ਕੰਮ ਕਰ ਰਹੇ ਹਾਂ ਅਤੇ ਫਿਲਹਾਲ ਲੱਗਦਾ ਇਹ ਹੈ ਵੀ ਕੋਈ ਜਾਣ ਪਛਾਣ ਵਾਲਾ ਇੱਕ ਵਾਰੀ ਅਸੈਸ ਕੀਤੀ ਉਹਨੇ, ਫਿਰ ਐਂਟਰੀ ਬਾਰੀ ਥਾਣੀ ਕਰਕੇ ਅਤੇ ਸੁੱਤੇ ਪਿਆਂ ਉਹਨਾਂ ਦੇ ਉਹਨੂੰ ਅਟੈਕ ਕਰਕੇ ਉਹਨਾਂ ਨੂੰ ਉਹ ਕੀਤਾ। ਪਰਿਵਾਰ ਦੇ ਮੈਂਬਰ ਇੱਕ ਜਾਗ ਪਿਆ ਲੱਗਦਾ ਸੀ ਅਤੇ ਉਹਦੇ ਵੀ ਜਿਹੜੀ ਸੱਟ ਵੱਜੀ ਹੈ ਅਤੇ ਤਿੰਨਾਂ ਦੀ ਡੈਥ ਹੋ ਗਈ ਹੈ। ਅਸੀਂ ਪੋਸਟਮਾਰਟਮ ਕਰਾਵਾਂਗੇ। ਫਿਲਹਾਲ ਇਹ ਲੱਗਦਾ ਵੀ ਕੱਲ੍ਹ ਸ਼ਾਮ ਨੂੰ ਲਾਸਟ ਜਿਹੜੀ ਪਿੰਡ ਵਾਲਿਆਂ ਵੱਲੋਂ ਦੱਸਿਆ ਵੀ ਸੱਤ ਕੁ ਵਜੇ ਦੇ ਕਰੀਬ ਇਹਨਾਂ ਨਾਲ ਗੱਲ ਹੋਈ ਹੈ। ਨੋਰਮਲੀ ਇਹ ਸੱਤ ਕੁ ਵਜੇ ਆਪਦਾ ਘਰ ਦਾ ਕੁੰਡਾ ਲਾ ਲੈਂਦੇ ਸੀ, ਪਰ ਜਿਹੜੀ ਹੁਣ ਇਹਦੇ 'ਚ ਇਹ ਆ ਵੀ ਅੰਦਰ ਲੋਕ ਨਹੀਂ ਲੱਗਿਆ ਹੋਇਆ ਸੀਗਾ ਅਤੇ ਲੇਬਰ ਜਿਹੜੀ ਕੰਮ ਕਰ ਰਹੀ ਸੀ ਇਹਨਾਂ ਨੇ ਕਿੰਨੇ ਵਜੇ ਆਈ ਸੀ ਅਤੇ ਕਿੰਨੇ ਵਜੇ ਗਈ ਸੀ, ਬਹੁਤ ਸਾਰੀਆਂ ਸਾਡੇ ਕੋਲ ਥਿਊਰੀਆਂ। ਇਹ ਸਾਡੇ ਲਈ ਇਹ ਚੈਲੰਜਿੰਗ ਕੇਸ ਹੈ ਵੀ
ਸੀਸੀਟੀਵੀ ਵੀ ਹੈ ਨਹੀਂ।
ਸੀ ਸੀ ਟੀ ਵੀ ਇੱਥੇ ਹੈ, ਇੱਥੇ ਹੈ ਨਹੀਂ, ਬਟ ਬਹੁਤ ਸਾਰੇ ਢੰਗ ਤਰੀਕੇ ਹੁੰਦੇ ਆ ਪੁਲਿਸ ਕੋਲ। ਉਹ ਇਹਨਾਂ ਦੇ ਪਰਿਵਾਰ ਦੇ ਹਜੇ ਜਿਹੜੇ ਮੋਬਾਈਲ ਫੋਨਸ ਹੈ ਉੱਥੇ ਹੀ ਪਏ ਹੈ, ਜਿਹੜੇ ਉਹਦੇ 'ਚ ਉਹਨੂੰ ਜਿਹੜੀ ਫਰੋਲੋ ਫਰਾਲੀ ਤਾਂ ਕੀਤੀ ਵੀ ਹੈ, ਪਰ ਪਰਿਵਾਰ ਦੇ ਮੋਬਾਈਲ ਫੋਨ ਹੈ ਜਿਹੜੇ ਉੱਥੇ ਪਏ ਹੈ। ਅਸੀਂ ਸਾਇੰਟੀਫਿਕਲੀ ਸਾਡੀ ਜਿਹੜੀ ਸਾਈਬਰ ਟੀਮ ਅਤੇ ਫੋਰੈਂਸਿਕ ਟੀਮ ਅਤੇ ਬਾਕੀ ਸਾਰੇ ਅਫਸਰ ਮੌਕੇ 'ਤੇ ਮੌਜੂਦ ਹੈ।
ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਰੰਜਿਸ਼ ਕਾਰਨ ਇਹ ਕਤਲ ਹੋਇਆ ਜਾਂ ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸਮੇਂ ਹੱਥੋਂ ਪਾਈ ਹੋਈ ਹੈ, ਤਾਂ ਪੁਲਿਸ ਜੋ ਹੈ ਉਹ ਜਾਂਚ ਕਰ ਰਹੀ ਹੈ। ਫਿਲਹਾਲ ਦੇ ਲਈ ਤੁਸੀਂ ਦੇਖਦੇ ਰਹੋ live Punjabi TV.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.